मेरा नाम डॉक्टर तन्वी है। अ, मैं यहाँ पे स्किन डिपार्टमेंट की तरफ से आई हूँ और यहाँ पे सब चमड़ी के रोग अ, वाले पेशेंट्स देख रहे हैं। कुछ लोगों को अ, गोल ददरियाँ हैं, जैसे कि फंगल इन्फेक्शन हो जाती है ज़्यादातर पसीना अ, होने के वजह से, तो उसको हम अ, जैसे एंटी फंगल्स होते हैं, उनके जैसे उनके वो देकर ट्रीट दे रहे हैं। इसका अ, हम पेशेंट्स को बताते हैं कि इसका इलाज लंबा चलता है, हमें किसी भी लोकल डॉक्टरों के पास जाके नहीं लेना चाहिए, क्योंकि वो कभी कभी इसमें स्टेरॉइड्स दे देते हैं जो इसको हार्म करता है और कभी भी ठीक होने में हेल्प नहीं होता है इसमें। और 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 तो और हमारे पास पेशेंट आ रहे हैं जिनके फेस पे कुछ दाने वगैरह हो जाते हैं, तो उसको भी हम उस तरह से अ, उसके भी ट्रीटमेंट उस हिसाब से दे रहे हैं। और कुछ बीमारियां जैसे चंबल होना या फिर एड़ियों का फटना या फिर हाथों में एक्जिमा जैसे होना, जिसमें चीरे पड़ जाते हैं बार बार, तो उसका भी ट्रीटमेंट हम टॉपिकली ट्रीटमेंट दे रहे हैं, साथ में ओरली भी जैसे जैसे रिक्वायर्ड है।
ਮੈਮ, ਕਿੰਨੇ ਮਰੀਜ਼ ਅੱਜ ਤੱਕ ਤੁਸੀਂ ਦੇਖ ਚੁੱਕੇ ਹੋ ਜਿਹੜੇ?
अभी तक मैं टोटल पचपन पेशेंट्स देख चुकी हूँ।
ਤੇ ਹੋਰ ਬਰਨਾਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਬਾਰੇ, ਕੈਂਪ ਬਾਰੇ?
मैं यही बताना चाहूँगी कि अ, ये एक अच्छी अपॉर्चुनिटी है आप लोगों के लिए, आ आकर अपने आप को दिखाना दिखाओ, सो that आपको प्रॉपर ट्रीटमेंट मिल सके और आगे भी आप अच्छे से फॉलो अप हो सके और आपकी बीमारियां बढ़े ना, रेजिस्टेंस ना क्रिएट हो, उल्टा इसका इलाज हो पाए टाइम से।
सर, आपका शुभ नाम?
ਡਾਕਟਰ ਹਰਸ਼ਿਤ।
हर्षित जी, जहाँ पे जो आपके पास पेशेंट्स आ रहे हैं, वो किस तरह के पेशेंट्स ज़्यादा आ रहे हैं?
ਮੋਸਟਲੀ ਜਿਹੜੇ ਇੱਥੇ ਕੈਂਪ ਵਿੱਚ ਮਰੀਜ਼ ਆ ਰਹੇ ਨੇ, ਅੰਡਰ ਪ੍ਰਿਵਿਲੇਜ ਸੈਕਸ਼ਨ ਦੇ ਅ, ਮਰੀਜ਼ ਨੇ, ਮਤਲਬ ਜਿਹੜੇ ਅ, ਲੋਕਾਂ ਨੂੰ ਆਮ ਤੌਰ ਤੇ ਅ, ਡਾਕਟਰੀ ਸਹਾਇਤਾ ਨਹੀਂ ਮਿਲ ਪਾਉਂਦੀ ਜਾਂ ਜਿਹੜੇ ਲੋਕ ਇਸ ਚੀਜ਼ ਤੋਂ ਪਿਛੜੇ ਰਹਿ ਜਾਂਦੇ ਆ, ਉਹਨਾਂ ਨੂੰ ਇਹ ਟਰਾਈਡੈਂਟ ਗਰੁੱਪ ਦੇ ਵੱਲੋਂ ਜਿਹੜਾ ਕੈਂਪ ਸਥਿਤ ਅ, ਬਣਾਇਆ ਗਿਆ ਹੈ, ਉਹਦੇ ਵਿੱਚ ਉਹਨਾਂ ਨੂੰ ਇਹ ਸਹੂਲਤ ਮਿਲ ਰਹੀ ਹੈ ਕਿ ਸਾਡੇ ਸੀ ਐਮ ਸੀ ਹਸਪਤਾਲ ਦੇ ਹਰ ਸਪੈਸ਼ਲਿਟੀ ਦੇ ਮਾਹਿਰ ਡਾਕਟਰ ਇੱਥੇ ਆਏ ਨੇ, ਉਹਨਾਂ ਨੂੰ ਅਸੀਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਹਾਂ। ਅ, ਦੂਸਰੀ ਗੱਲ ਇਹ ਹੈ, ਉਹਨਾਂ ਨੂੰ ਅ, ਜਿਹੜੀ ਵੀ ਫੈਸਿਲਿਟੀਜ਼ ਇੱਥੇ ਉਹਨਾਂ ਨੂੰ ਮੁਹੱਈਆ ਕਰਾਈਆਂ ਜਾ ਸਕਦੀਆਂ ਨੇ, ਜਿਵੇਂ ਐਕਸਰੇ ਨੇ, ਲੈਬ ਟੈਸਟ ਨੇ, ਈ ਸੀ ਜੀ ਹੈ, ਉਹ ਸਭ ਇੱਥੇ ਹੋ ਰਿਹਾ। ਪਲੱਸ ਜਿੱਥੇ ਉਹਨਾਂ ਨੂੰ ਅ, ਜ਼ਿਆਦਾ ਐਡਵਾਂਸਡ ਕੇਅਰ ਦੀ ਲੋੜ ਹੈ, ਉੱਥੇ ਉਹਨਾਂ ਨੂੰ ਅਸੀਂ ਆਪਣੇ ਹਸਪਤਾਲ ਰੈਫਰ ਕਰ ਰਹੇ
ਬਰਨਾਲਾ ਵਾਸੀ ਨੂੰ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਕੈਂਪ ਬਾਰੇ?
ਹਾਂ। ਅ, ਜੀ ਅ, ਮੈਂ ਕੈਂਸਰ ਵਿਭਾਗ ਵੱਲੋਂ ਹਾਂ ਅਤੇ ਮੇਰੀ ਅ, ਜੋ ਮੇਰਾ ਸੁਜੈਸ਼ਨ ਹੈ ਜਾਂ ਜੋ ਮੈਂ ਚਾਹੁੰਦਾ ਉਹ ਇਹੀ ਹੈ ਕਿ ਕੈਂਸਰ ਇੱਕ ਇਹੋ ਜਿਹੀ ਬਿਮਾਰੀ ਹੈ, ਜੇ ਅਸੀਂ ਇਨੀਸ਼ੀਅਲ ਸਟੇਜ 'ਤੇ, ਸ਼ੁਰੂਆਤੀ ਤੌਰ 'ਤੇ ਫੜ ਲਈਏ ਤਾਂ ਉਹਦਾ ਹੰਡਰਡ ਪਰਸੈਂਟ ਇਲਾਜ ਹੈਗਾ।
ਜੀ। ਹੂੰ।
ਬਟ ਕਿਉਂਕਿ ਅਸੀਂ ਅਣਗਹਿਲੀ ਕਰਦੇ ਹਾਂ, ਬਹੁਤ ਸਾਰੇ ਲੱਛਣ ਨੇ ਜਿਹੜੇ ਆਮ ਤੌਰ 'ਤੇ ਹੁੰਦੇ ਆ, ਪਰ ਲੋਕ ਉਹਨੂੰ ਇਗਨੋਰ ਕਰ ਦਿੰਦੇ ਆ, ਉਹਨੂੰ ਛੱਡ ਦਿੰਦੇ ਆ ਕਿ ਕੋਈ ਗੱਲ ਨਹੀਂ, ਉਵੇਂ ਹੀ ਹੈ, ਠੀਕ ਹੋ ਜਾਊਗਾ। ਉਸ ਚੱਕਰ ਵਿੱਚ ਉਹ ਐਡਵਾਂਸ ਸਟੇਜ 'ਤੇ ਪਹੁੰਚ ਜਾਂਦਾ। ਅਤੇ ਮੇਰਾ ਇੱਕੋ ਹੀ ਸੁਝਾਅ ਹੈ ਕਿ ਜੇ ਤੁਹਾਨੂੰ ਅਪ ਤੁਹਾਨੂੰ ਤੁਹਾਡੇ ਸਰੀਰ ਬਾਰੇ ਸਭ ਤੋਂ ਜ਼ਿਆਦਾ ਤੁਹਾਨੂੰ ਹੀ ਪਤਾ, ਕੋਈ ਉਹਦੇ ਵਿੱਚ ਜੇ ਬਦਲਾਅ ਆਉਂਦਾ, ਉਹ ਸਭ ਤੋਂ ਪਹਿਲੇ ਤੁਹਾਨੂੰ ਹੀ ਪਤਾ ਲੱਗਣਾ।
ਹੂੰ।
ਅਤੇ ਜੇ ਤੁਹਾਨੂੰ ਕੋਈ ਇਹੋ ਜਿਹਾ ਬਦਲਾਅ ਆਪਣੇ ਸਰੀਰ 'ਚ ਲੱਗਦਾ, ਜਲਦੀ ਤੋਂ ਜਲਦੀ ਡਾਕਟਰੀ ਸਹਾਇਤਾ ਲਓ, ਕਿਉਂਕਿ ਇਨੀਸ਼ੀਅਲ ਸਟੇਜ 'ਤੇ ਤਾਂ ਅਸੀਂ ਤੁਹਾਡਾ ਪੂਰਾ ਹੈਲਪ ਕਰ ਸਕਦੇ ਹਾਂ, ਬਾਅਦ ਵਿੱਚ ਇਲਾਜ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ।
हैं?